ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਸਰਕਾਰ ਨੂੰ, ਮਾਨ ਸਰਕਾਰ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਵਾਰ ਫੇਰ ਝਟਕਾ ਦਿੱਤਾ। ਪਹਿਲਾਂ ਵੀ ਕਈ ਵਾਰੀ ਦਿੱਤਾ, ਇਸ ਵਾਰ ਵੀ ਦਿੱਤਾ। ਪਹਿਲਾਂ ਸਰਪੰਚਾਂ ਦੇ ਮਾਮਲੇ ਤੋਂ ਲੈ ਕੇ ਕਿੰਨਾ ਕੁਛ ਹੈ, ਤੇ ਉਹਦੇ 'ਚ ਇੱਕ ਵਾਰ ਹੋਰ ਜਿਵੇਂ ਹੁਣ ਤਾਂ ਇਉਂ ਲੱਗਦਾ ਜਿਹੜੇ ਚਾਰ ਪੰਜ ਵਾਰ ਇਹਨਾਂ ਨੇ ਆਪਣੇ ਏਜੀ ਬਦਲੇ ਨੇ, ਆਦਤ ਹੀ ਪੈ ਗਈ ਇਹਨਾਂ ਨੂੰ। ਹੁਣ ਕੀ ਹੈ ਝਟਕਾ? ਇਹ ਹੈ ਪ੍ਰਤਾਪ ਸਿੰਘ ਬਾਜਵਾ, ਜਿਹਨੂੰ ਮਾਨ ਸਾਹਿਬ ਚਾਹੁੰਦੇ ਸੀ ਇੱਕ ਵਾਰੀ ਅੰਦਰ ਤਾਂ ਕਰ ਦਈਏ, ਲੇਕਿਨ ਹੁਣ ਅੰਦਰ ਨਹੀਂ ਹੋ ਸਕਣਾ। ਬਾਈ ਤੱਕ ਤਾਂ ਰੋਕ ਹੀ ਮਿਲ ਗਈ ਹੈ, ਯਾਨੀ ਬਾਈ ਤੱਕ ਰਾਹਤ ਮਿਲੀ ਹੈ ਕਿ ਬਾਈ ਅਪ੍ਰੈਲ ਤੱਕ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਤੇ ਰੋਕ ਲੱਗ ਗਈ, ਤੇ ਬਾਈ ਨੂੰ ਜਵਾਬ ਦੇਣਾ ਹੈ। ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋ ਗਿਆ। ਕੀ ਕਿਹਾ ਕਿ ਦੱਸੋ ਇਹੋ ਜਿਹੇ ਕਿਹੜੇ ਹਾਲਾਤ ਸੀ, ਕੀ ਲੋੜ ਪੈ ਗਈ ਸੀ ਐਫ ਆਈ ਆਰ ਕਰਨ ਦੀ ਇੰਨੀ ਜਲਦੀ, ਕੀ ਕਾਰਨ ਸੀ, ਤੁਸੀਂ ਆਪਣੇ ਜਸਟੀਫਿਕੇਸ਼ਨ ਦਿਓ ਪੰਜਾਬ ਸਰਕਾਰ ਨੂੰ, ਇਹ ਕਿਹਾ ਗਿਆ। ਮੇਰਾ ਖਿਆਲ ਹੈ ਕਿ ਪੂਰੀ ਤਿਆਰੀ 'ਚ ਸੀ ਏ ਪੀ ਐਸ ਦਿਓਲ, ਤੇ ਯਾਦ ਹੋਊ ਦਿਓਲ ਖਬਰਾਂ 'ਚ ਵੀ ਰਿਹਾ, ਇਹ ਪੰਜਾਬ ਦਾ ਐਡਵੋਕੇਟ ਜਨਰਲ ਸੀ ਜਿਹੜਾ, ਉਹ ਸੀ ਵਕੀਲ ਪ੍ਰਤਾਪ ਸਿੰਘ ਬਾਜਵਾ ਦਾ। ਉਸਨੇ ਪੂਰੀ ਤਿਆਰੀ ਕੀਤੀ ਔਰ ਉੱਥੇ ਜਿਹੜੀਆਂ ਦਲੀਲਾਂ ਪੇਸ਼ ਕੀਤੀਆਂ ਤੇ ਉਹਦੇ 'ਚ ਪੰਜਾਬ ਸਰਕਾਰ ਨੂੰ ਮੇਰਾ ਖਿਆਲ ਹੈ ਘੱਟੋ ਘੱਟ ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਕਾਫੀ ਡਿਫੈਂਸਿਵ ਹੋਣਾ ਪਿਆ। ਅੱਜ ਦੀ ਇਸ ਵੀਡੀਓ ਦੇ ਵਿੱਚ ਨਾ ਇਹੀ ਗੱਲ ਕਰਨੀ ਹੈ ਤੇ ਦੂਜੀ ਇਹ ਗੱਲ ਕਰਨੀ ਹੈ ਕਿ ਕੀ ਹੋ ਰਿਹਾ ਪੰਜਾਬ ਦੇ ਵਿੱਚ, ਕਿਉਂ ਇਹ ਸਾਰਾ ਕੁਝ ਚੱਲਣ ਲੱਗ ਗਿਆ। ਹਾਲੇ ਤਾਂ ਬਹੁਤ ਟਾਈਮ ਪਿਆ ਹੈ, ਦੋ ਸਾਲ ਜਾਂ ਘੱਟੋ ਘੱਟ ਗਿਆਰਾਂ ਮਹੀਨੇ, ਇੱਕ ਸਾਲ ਪਿਆ ਹੈ, ਹੁਣੇ ਲੋਕ ਘੇਰਨ ਲੱਗ ਗਏ, ਮੁੱਖ ਮੰਤਰੀ ਨੂੰ ਘੇਰਨ ਲੱਗ ਗਏ, ਮੰਤਰੀਆਂ ਨੂੰ ਘੇਰਨ ਲੱਗ ਗਏ, ਮੀਤ ਪ੍ਰਧਾਨ ਸ਼ੈਰੀ ਕਲਸੀ ਨੂੰ ਚੜ੍ਹਾਇਆ ਹੋਇਆ ਸੀ ਬੋਨਟ ਤੇ ਜੀਪ ਦੇ ਤੇ, ਇਹੋ ਜਿਹਾ ਕੁਛ ਹੋਣ ਲੱਗ ਗਿਆ, ਲੋਕ ਸਵਾਲ ਪੁੱਛਣ ਲੱਗ ਗਏ। ਸਤਾਈ 'ਚ ਤਾਂ ਪੁੱਛਣਗੇ ਹੀ, ਹੁਣੀ ਪੁੱਛਣ ਲੱਗ ਗਏ। ਕੱਲ੍ਹ ਛਾਜਲੀ ਦੇ ਵਿੱਚ ਮਾਨ ਸਾਹਿਬ ਨੂੰ ਘੇਰਿਆ ਹੋਇਆ ਸੀ ਕਿਸਾਨਾਂ ਨੇ, ਭਾਵੇਂ ਕਿ ਪੁਲਿਸ ਇੰਨੀ ਸੀ, ਮਾਨ ਸਾਹਿਬ ਦੇ ਨੇੜੇ ਤਾਂ ਨਹੀਂ ਜਾਣ ਦਿੱਤੇ, ਲੇਕਿਨ ਆਪਦੇ ਪੇਕੇ, ਜਿਹਨੂੰ ਪੇਕੇ ਪਿੰਡ ਕਹਿੰਦੇ, ਉੱਥੇ ਘੇਰ ਲਿਆ। ਇਹ ਸਾਰੀ ਇਸ ਵੀਡੀਓ 'ਚ ਇਹ ਸਾਰੀ ਗੱਲਬਾਤ ਦਾ ਐਨਾਲਿਸਿਸ ਕਰਨਾ ਕਿ ਕੀ ਸੱਚਮੁੱਚ ਪ੍ਰਤਾਪ ਸਿੰਘ ਬਾਜਵਾ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਬਣਦੀ ਸੀ ਮਾਨ ਸਾਹਿਬ ਦੀ, ਇਹ ਤੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਲੇਕਿਨ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਤੁਸੀਂ ਇਸ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ, ਜਾਂ ਜਿਹੜੇ ਨਵੇਂ ਜੁੜੇ ਨੇ ਮੇਰੇ ਨਾਲ ਉਹ ਇਸ ਨੂੰ ਸਬਸਕ੍ਰਾਈਬ ਕਰ ਲੈਣ ਪਲੀਜ਼। ਤੇ ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਇਹ ਇੱਕ ਝਟਕਾ ਜਿਹੀ ਲੱਗਿਆ, ਕਿਉਂਕਿ ਜਿਸ ਕਿਸਮ ਦੀਆਂ ਦਲੀਲਾਂ ਦਿੱਤੀਆਂ ਗਈਆਂ ਜਵਾਬ ਹੈ ਨਹੀਂ ਕੋਈ। ਦੇਖੋ, ਇਹ ਸਭ ਤੋਂ ਵੱਡੀ ਦਲੀਲ ਤਾਂ ਏ ਪੀ ਐਸ ਦਿਓਲ ਨੇ ਇਹ ਦਿੱਤੀ ਜਸਟਿਸ ਜਿਹੜੇ ਦੀਪਕ ਦੀ ਕੋਰਟ ਦੇ ਵਿੱਚ ਸੀ ਇਹ ਕੇਸ ਲੱਗਿਆ ਹੋਇਆ, ਤੇ ਉਹਦੇ ਵਿੱਚ ਉਹਨਾਂ ਨੇ ਜਿਹੜੀ ਦਿੱਤੀ ਦਲੀਲ ਕਿ ਜਿਹੜਾ ਇੱਕ ਸੌ ਤਿਹੱਤਰ ਦੀ ਹੈ ਨਾ ਬੀ ਐਨ ਐਸ ਦੀ ਧਾਰਾ, ਉਹਦਾ ਇੱਕ ਪ੍ਰੋਸੀਜਰ ਹੁੰਦਾ ਹੈ ਕਿ ਜਦੋਂ ਤੁਸੀਂ ਐਫ ਆਈ ਆਰ ਲੌਜ ਕਰਨੀ ਹੈ ਤਾਂ ਉਹਦੀ ਮੁੱਢਲੀ ਜਾਂਚ ਕਰਾਉਣੀ ਜ਼ਰੂਰੀ ਹੈ। ਮੁੱਢਲੀ ਜਾਂਚ ਵੀ ਘੱਟੋ ਘੱਟ ਡੀ ਐਸ ਪੀ ਲੈਵਲ ਦਾ ਬੰਦਾ ਉਹਦੇ ਆਦੇਸ਼ ਦਿੰਦਾ ਕਿ ਜਾਓ ਕਿਸੇ ਐਸ ਐਚ ਓ ਨੂੰ, ਸਬ ਇੰਸਪੈਕਟਰ ਨੂੰ, ਕਿ ਤੁਸੀਂ ਜਾ ਕੇ ਪਹਿਲਾਂ ਦੇਖੋ ਤਾਂ ਸਹੀ ਕੇਸ ਬਣਦਾ ਕੀ ਹੈ, ਇਹ ਗੱਲ ਕੀ ਹੈ। ਇਹ ਪ੍ਰੋਸੀਜਰ ਨਹੀਂ ਫੋਲੋ ਕੀਤਾ। ਕਾਹਲੀ ਇੰਨੀ ਸੀ, ਕਾਹਲੀ ਤਾਂ ਇੰਨੀ ਸੀ, ਵੀਡੀਓ ਪਾਤੀ ਨਾਲ ਦੀ ਨਾਲ, ਇਹ ਇਹ ਹੋ ਜੂ ਕੋਈ ਦਮ। ਜਿਹੜੀ ਬੜੀ ਅਜੀਬ ਚ ਸਥਿਤੀ ਹੁੰਦੀ ਹੈ ਮਾਨ ਸਾਹਿਬ ਦੀ। ਅੱਗੇ ਵੀ ਕਈ ਵਾਰ ਦੇਖਿਆ ਕਿ ਕਰ ਲਓ ਇਹਨਾਂ ਨੂੰ, ਕਹਿੰਦੇ ਅੰਦਰ ਤੁਸੀਂ ਜਾਓ, ਅਸੀਂ ਕੇਸ ਕਰ ਦਾਂਗੇ, ਤੁਸੀਂ ਆਹ ਕੀਤਾ। ਹਾਲਾਂਕਿ ਜੇ ਦੇਖਿਆ ਜਾਵੇ ਸਿਆਸੀ ਤੌਰ 'ਤੇ ਤਾਂ ਇਸ ਦੀਆਂ ਗੱਲਾਂ ਸਾਰੇ ਕਰਦੇ ਨੇ, ਇਹ ਵੀ ਕਰਦੇ ਨੇ। ਕੇਜਰੀਵਾਲ ਨੇ ਕੀਤਾ ਕਿ ਤੁਸੀਂ ਜਮਨਾ ਦੇ ਪਾਣੀਆਂ 'ਚ ਜ਼ਹਿਰੀਲਾ ਪਦਾਰਥ ਪਾਤਾ, ਮਤਲਬ ਉਹਦੇ 'ਚ ਕੀ ਸਬੂਤ ਸੀ ਇਹਨਾਂ ਕੋਲ? ਤੋ ਇਹਦਾ ਮਤਲਬ ਇਹ ਕਿ ਮੇਰਾ ਖਿਆਲ ਹੈ ਸੈਂਕੜੇ ਉਦਾਹਰਨਾਂ ਨੇ। ਅੱਜ ਤਾਂ ਹੀ ਤਾਂ ਮਾਫੀ ਮੰਗੀ ਸੀ ਮਜੀਠੀਆ ਤੋਂ ਕਿ ਉਹ ਕਰਦਾ, ਤੋ ਇੱਕ ਤੋਂ ਥੋੜ੍ਹੀ ਮੰਗੀ ਹੈ, ਕਈਆਂ ਤੋਂ ਮੰਗੀ ਹੈ। ਤਾਂ ਉਦੋਂ ਕਿਹੜਾ ਤੁਸੀਂ ਪ੍ਰੂਫ ਸੀ ਤੁਹਾਡੇ ਕੋਲ? ਤੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਸਾਰੇ ਇੱਕ ਦੂਜੇ ਨੂੰ। ਪਰ ਉਹਨਾਂ ਦਾ ਮਾਡਲ ਬੜਾ ਅਜੀਬ ਜਿਹਾ ਨਾ। ਮੈਂ ਕਈ ਵਾਰੀ ਕਿਹਾ ਕਿ ਭਾਰਤੀ ਜਨਤਾ ਪਾਰਟੀ ਦਾ ਮਾਡਲ ਅਤੇ ਇਹਨਾਂ ਦਾ ਮਾਡਲ ਕਈ ਕਿਸਮ ਦਾ ਇੱਕੋ ਜਿਹੇ ਨੇ, ਇੱਕੋ ਹੀ ਤਰੀਕੇ ਨਾਲ ਇਹ ਆਪਦੀ ਸਿਆਸਤ ਕਰ ਰਹੇ ਨੇ। ਭਾਵੇਂ ਤਾਂ ਮੀਡੀਆ ਨੂੰ ਮੈਨੇਜ ਕਰਨ ਦੀ ਗੱਲ ਹੋਵੇ, ਮੀਡੀਆ ਨੂੰ ਵੀ ਉਵੇਂ ਮੈਨੇਜ ਕੀਤਾ ਜਾਂਦਾ, ਖਬਰਾਂ ਨੂੰ ਉਵੇਂ ਮੈਨੇਜ ਕੀਤਾ ਜਾਂਦਾ। ਜਦੋਂ ਕੋਈ ਵੱਡੀ ਖਬਰ ਹੁੰਦੀ ਹੈ, ਹੁਣ ਇਹ ਵੀ ਖਬਰ ਕਿਤੇ ਨਾ ਕਿਤੇ ਜੁੜਦੀ ਹੈ ਗੱਲ ਕਿ ਜਿਹੜੀ ਸਿੱਖਿਆ ਕ੍ਰਾਂਤੀ ਹੈ ਜਿਹੜੀ, ਉਹ ਬਾਉਂਸ ਬੈਕ ਕਰ ਗਈ। ਪਖਾਨੇ ਵਾਲੀ ਖਬਰ ਬੜੀ ਜ਼ਿਆਦਾ ਬੁਰੀ ਤਰੀਕੇ ਨਾਲ ਸਰਕਾਰ ਘਿਰ ਗਈ ਸੀ ਵੀ ਇਹ ਕੀ ਡਰਾਮਾ ਕੀਤਾ। ਮਤਲਬ ਇੱਕ ਮੁਰੰਮਤ ਕਰਕੇ ਪਖਾਨੇ ਦੇ ਮੁੱਖ ਮੰਤਰੀ ਦਾ ਨਾਮ ਵਿੱਚ ਹੀ, ਮੰਤਰੀ ਦਾ ਵਿੱਚ, ਐਮ ਐਲ ਏ ਦਾ, ਜਦੋਂ ਇਹ ਮਜ਼ਾਕ ਉੱਡਣ ਲੱਗਿਆ ਤਾਂ ਇੱਕ ਖਬਰ ਖੜ੍ਹੀ ਕਰ ਦਿਓ ਨਾਲ, ਆਹ ਵੱਡੀ ਖਬਰ ਖੜ੍ਹੀ ਕਰਤੀ। ਇਹੀ ਕੁਛ ਭਾਰਤੀ ਜਨਤਾ ਪਾਰਟੀ ਕਰਦੀ ਹੈ, ਯਾਨੀ ਉਹ ਵੀ ਆਪਦੇ ਵਿਰੋਧੀਆਂ ਨੂੰ ਕਰ ਦਿਓ ਖਤਮ। ਜਿਵੇਂ ਹੁਣ ਅੱਜ ਜਿਸ ਤਰੀਕੇ ਨਾਲ ਉਹ ਤਾਂ ਕਾਂਗਰਸ ਮੁਕਤ ਕਰਨ ਨੂੰ ਫਿਰਦੇ ਨੇ। ਆਹ ਤੁਹਾਡੇ ਸਾਹਮਣੇ ਨੈਸ਼ਨਲ ਹੈਰਾਲਡ ਵਾਲਾ ਕੇਸ 'ਚ ਰਾਹੁਲ ਗਾਂਧੀ, ਸੋਨੀਆ ਗਾਂਧੀ, ਇਕੱਲਾ ਨਹੀਂ, ਸੋਨੀਆ ਗਾਂਧੀ ਜਵਾਈ ਨੂੰ ਵੀ ਅੱਜ ਈ ਡੀ ਨੇ ਤਲਬ ਕੀਤਾ ਸੀ ਵਾਡਰਾ ਨੂੰ। ਸੋ ਇਹ ਮਾਡਲ ਉਹੀ ਆ। ਖੈਰ ਆਪਾਂ ਤਾਂ ਗੱਲ ਕਰ ਰਹੇ ਸੀ ਪ੍ਰਤਾਪ ਸਿੰਘ ਬਾਜਵਾ ਦੇ ਕੇਸ ਦੀ, ਅਤੇ ਹਾਈ ਕੋਰਟ 'ਚ ਫਿਰ ਬਾਜਵਾ ਸਾਹਿਬ ਦੇ ਵਕੀਲ ਐਡਵੋਕੇਟ ਦਿਓਲ ਨੇ ਇਹ ਕਿਹਾ ਵੀ ਇਹ ਤਾਂ ਬਣਦੀ ਨਹੀਂ, ਇਹ ਤਾਂ ਜਾਂਚ ਵੀ ਨਹੀਂ ਕੀਤੀ। ਫਿਰ ਇੱਕ ਹੋਰ ਵੀ ਗੱਲ ਆਈ, ਉਹ ਇਹ ਆਈ ਕਿ ਇੱਕ ਦੈਨਿਕ ਭਾਸਕਰ 'ਚ ਰਿਪੋਰਟ ਛਪੀ ਸੀ, ਉਹ ਰਿਪੋਰਟ ਦਾ ਹਵਾਲਾ ਦਿੱਤਾ। ਰਿਪੋਰਟ ਬੜੀ ਸਪਸ਼ਟ, ਉਹ ਕਹਿੰਦੇ ਜੀ ਪਾਕਿਸਤਾਨ 'ਚੋਂ ਡਰੋਨ ਰਾਹੀਂ ਪਚਵੰਜਾ ਆਏ ਸੀ ਜਿਹੜੇ ਬੰਬ, ਉਹਨਾਂ ਚੋਂ ਤੀਹ ਤਾਂ ਫੜ ਲਏ, ਟਰੇਸ ਕਰ ਲਏ, ਸੋਲਾਂ ਚੱਲ ਗਏ, ਨੌ ਨਹੀਂ ਪਤਾ ਚੱਲ ਸਕਿਆ। ਉਹ ਵੀ ਇਹ ਕਹਿੰਦੇ ਜਿਵੇਂ ਇਹ ਕਹਿੰਦੇ ਨੇ, ਬਸ ਇਹਨਾਂ ਦਾ ਅੰਕੜੇ ਦੇ ਫਰਕ ਹੈ ਤੇ ਨੌ ਜਿਹੜਾ ਹਲੇ ਟਰੇਸ ਕਰਨੇ ਬਾਕੀ ਨੇ। ਇਹ ਕਹਿੰਦੇ ਨੇ ਬੱਤੀ ਕਰਨੇ ਬਾਕੀ ਦੇ, ਪੰਜਾਹ ਆਏ ਸੀ। ਜਾਣੀ ਇਹ ਜਿਹੜੀ ਗ੍ਰਨੇਡਾਂ ਦੀ ਦਾ ਗਦਰ ਪਾਇਆ ਪਿਆ, ਚੱਲੇ ਨਹੀਂ, ਉਹ ਚੱਲ ਗਏ। ਸਿਆਸੀ ਤੌਰ 'ਤੇ ਤਾਂ ਗ੍ਰਨੇਡ ਹੀ ਚੱਲ ਰਹੇ ਨੇ ਨਾ। ਅਬ ਦੋ ਤਿੰਨ ਦਿਨ, ਚਾਰ ਦਿਨ ਹੋ ਗਏ, ਬਾਰਾਂ ਤੋਂ ਲੈ ਕੇ ਹੁਣ ਤੱਕ ਕੋਈ ਕੰਮ ਹੀ ਨਹੀਂ ਪੰਜਾਬ ਦਾ, ਆਹੀ ਕੁਝ ਚੱਲ ਰਿਹਾ, ਮੀਡੀਆ 'ਚ ਵੀ ਆਹੀ ਕੁਝ ਚੱਲ ਰਿਹਾ। ਸੋ ਹਾਈ ਕੋਰਟ 'ਚ ਫਿਰ ਕੀ ਹੋਇਆ? ਹਾਈ ਕੋਰਟ ਨੇ ਅਸਲ ਰਾਹਤ ਦਿੱਤੀ ਹੈ ਪ੍ਰਤਾਪ ਸਿੰਘ ਬਾਜਵਾ ਨੂੰ ਔਰ ਸਰਕਾਰ ਨੂੰ ਕਹਿਤਾ ਤੁਸੀਂ ਬਾਈ ਅਪ੍ਰੈਲ ਤੱਕ ਇਹ ਦੱਸੋ ਵੀ ਕਿਹੜੀ ਮਜਬੂਰੀ ਸੀ, ਇੰਨੀ ਕਾਹਲੀ ਕਿਉਂ ਕੀਤੀ, ਕਿਹੜੇ ਹਾਲਾਤ ਸੀ ਤੁਸੀਂ ਇਹ ਐਫ ਆਈ ਆਰ ਲੌਜ ਕੀਤੀ, ਕਿਉਂਕਿ ਪ੍ਰੋਸੀਜਰ ਜਿਹੜਾ ਫਾਲੋ ਨਹੀਂ ਹੋਇਆ। ਤੇ ਦੂਜੇ ਪਾਸੇ ਤੁਹਾਨੂੰ ਦੱਸਿਆ ਕਿ ਇਹ ਅਖਬਾਰਾਂ ਦੀ ਕਟਿੰਗ ਉੱਥੇ ਸ਼ੋਅ ਕੀਤੀ ਹੈ ਲੈਪਟਾਪ 'ਤੇ ਵੀ ਆਹ ਲਓ ਤੁਹਾਡੇ ਸਾਹਮਣੇ ਹੈ ਇਹ ਅਖਬਾਰਾਂ 'ਤੇ। ਤੇ ਉਹ ਇਹਨਾਂ ਨੇ ਫਿਰ ਉਹ ਕਹਿੰਦੇ ਵੀ ਇੱਕ ਜਿਹੜਾ ਐਲ ਓ ਪੀ ਹੁੰਦਾ, ਲੀਡਰ ਆਫ ਆਪੋਜੀਸ਼ਨ ਹੈ, ਉਸ ਨੇ ਤਾਂ ਸਰਕਾਰ ਦੀ ਆਲੋਚਨਾ ਵੀ ਕਰਨੀ ਹੁੰਦੀ ਹੈ, ਉਹਨੂੰ ਅਵੇਅਰ ਵੀ ਕਰਨਾ ਹੁੰਦਾ, ਉਹਨੂੰ ਚੇਤਾਵਨੀ ਵੀ ਦੇਣੀ ਹੁੰਦੀ ਹੈ ਬਚ ਕੇ ਰਹੋ, ਤੇ ਇਹਨੇ ਚੇਤਾਵਨੀ ਦਿੱਤੀ ਹੈ। ਤੇ ਇਹ ਵੈਸੇ ਵੀ ਜਦੋਂ ਕੇਸ ਇਹਨਾਂ ਮੀਡੀਆ 'ਚ ਆ ਜਾਏ ਨਾ, ਹਾਈਲਾਈਟ ਹੋ ਜੇ, ਫਿਰ ਸਟੱਡੀ ਕਰਦੇ ਨੇ ਜੱਜ, ਚੰਗੀ ਤਰ੍ਹਾਂ ਕਰਦੇ ਨੇ, ਪ੍ਰਭਾਵ ਤਾਂ ਮੀਡੀਆ ਦਾ ਹਰ ਇੱਕ ਥਾਂ ਪੈਂਦਾ। ਤੇ ਹੁਣ ਇਹ ਵੀ ਪਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਜਿਨ੍ਹਾਂ ਨੂੰ ਇਹਨਾਂ ਨੇ ਬਰਾਬਰ ਕਦੇ ਨਹੀਂ ਮੈਂ ਦੇਖਿਆ ਵੀ ਸਰਕਾਰ ਵੀ ਇਹਨਾਂ ਨੇ ਤਾਂ ਪ੍ਰਦਰਸ਼ਨ ਕਰ ਰਹੇ ਸੀ, ਸਰਕਾਰ ਵੀ ਕਰੀ ਜਾਂਦੀ ਹੈ। ਅਮਨ ਅਰੋੜਾ ਤਾਂ ਸਿੱਧੇ ਹੋ ਗਿਆ, ਤਾਂ ਮੈਂ ਟਾਈਮ ਵੀ ਤੁਹਾਡਾ, ਜਗ੍ਹਾ ਵੀ ਤੁਹਾਡੀ, ਮੀਡੀਆ 'ਚ ਆਪਾਂ ਬਹਿਸ ਕਰਦੇ। ਉਹ ਭਾਈ ਤੁਸੀਂ ਇਹੀ ਗੱਲ ਤਾਂ ਕਹਿ ਰਹੇ ਆ ਵੀ ਬਹਿਸ ਕਰ ਲੈਂਦੇ, ਆਹ ਕਾਨੂੰਨੀ ਕਾਰਵਾਈ ਦੀ ਕੀ ਲੋੜ ਸੀ, ਆਹੀ ਚੈਲੰਜ ਪਹਿਲਾਂ ਕਰਨਾ ਸੀ। ਤੇ ਜਿਹੜਾ ਤੁਸੀਂ ਅੱਤਵਾਦ ਦੀ ਗੱਲ ਕਰਦੇ ਹੋ ਉਹ ਤਾਂ ਪਹਿਲਾਂ ਹੀ ਕਹਿ ਕਹਿ ਰਿਹਾ, ਮੇਰਾ ਤਾਂ ਕਹਿੰਦਾ ਬਾਪੂ ਵੀ ਉਹਦਾ ਸਰਦਾਰ ਸਤਨਾਮ ਸਿੰਘ ਬਾਜਵਾ ਟੈਰਰਿਸਟ ਨੇ ਮਾਰਿਆ ਸੀ, ਇਹਦੇ ਵੀ ਬਾਜਵਾ ਸਾਹਿਬ 'ਤੇ ਵੀ ਅਟੈਕ ਹੋਇਆ ਸੀ। ਚਲੋ ਇੱਕ ਦੂਜੇ 'ਤੇ ਮੈਂ ਇਹੀ ਕਹਿਣਾ ਹੈ ਕਿ ਇਹ ਜਿਹੜਾ ਕੁਛ ਹੋ ਰਿਹਾ ਹੈ ਉਹਦੇ 'ਚ ਮਾਨ ਸਾਹਿਬ ਥੋੜ੍ਹਾ ਜਿਹਾ ਪਤਾ ਨਹੀਂ ਸਰਕਾਰ ਨੂੰ ਕੀ ਹੋਇਆ ਹੈ, ਜੋ ਕੁਛ ਕਰਦੇ ਨੇ ਪੁੱਠਾ ਹੀ ਪੈ ਰਿਹਾ। ਮਤਲਬ ਉਹਦਾ ਇੱਕ ਕਾਰਨ ਤਾਂ ਇਹ ਵੀ ਲੱਗਦਾ ਮੈਨੂੰ ਕਿ ਜੇ ਮਾਨ ਸਾਹਿਬ ਆਪ ਕਰਨ ਤਾਂ ਸ਼ਾਇਦ ਨਾ, ਕਿਉਂਕਿ ਜਿਹੜਾ ਪੰਜਾਬ ਦਾ ਕਲਚਰ ਹੈ ਇਹਨੂੰ ਸਮਝਣ ਦੀ ਲੋੜ ਹੈ। ਹੁਣ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਕਲਚਰ ਦਾ ਨਹੀਂ ਪਤਾ, ਉਹਨਾਂ ਨੂੰ ਤਾਂ ਵੈਸੇ ਤਾਂ ਇੱਕ ਸ਼ਹਿਰੀ ਨੂੰ ਪਿੰਡ ਦੇ ਕਲਚਰ ਦਾ ਨਹੀਂ ਪਤਾ ਹੁੰਦਾ। ਇੱਕ ਜੇ ਕੋਈ ਸ਼ਹਿਰ ਦਾ, ਚੰਡੀਗੜ੍ਹ ਦਾ ਜਾਂ ਵੱਡੇ ਸ਼ਹਿਰ ਦਾ ਬੰਦਾ ਪੰਜਾਬ ਦੇ ਪਿੰਡਾਂ ਦੇ ਬਾਰੇ ਗੱਲ ਕਰੇ, ਉਹਨੂੰ ਪੂਰਾ ਨਹੀਂ ਪਤਾ ਹੁੰਦਾ ਵੀ ਉਹ ਉਹਨਾਂ ਦੀ ਸੋਚ ਕਿਸ ਕਿਸਮ ਦੀ ਦੀ। ਇਹ ਤਾਂ ਦਿੱਲੀ ਤੋਂ ਆਏ, ਇਹਨਾਂ ਨੂੰ ਪੰਜਾਬ ਦਾ ਕੀ ਪਤਾ ਹੋਣਾ। ਇਹਨਾਂ ਨੇ ਪੁੱਠੇ ਸਿੱਧੇ ਕੰਮ ਜਿਹੜੇ ਤੁਹਾਨੂੰ ਦੱਸਦੇ ਰਹੇ ਉਹ ਮਾਡਲ ਆ ਦੇਖ ਲਓ, ਸਿੱਖਿਆ ਕ੍ਰਾਂਤੀ ਵਾਲਾ ਮਾਡਲ। ਤਾਂ ਹੁਣ ਕਹਿਣਾ ਪੈ ਰਿਹਾ ਨਾ, ਹਰਜੋਤ ਬੈਂਸ ਕੱਲ੍ਹ ਕਹਿ ਰਹੇ ਸੀ ਪੰਜ ਸੌ ਪ੍ਰਿੰਸੀਪਲ ਜਿਹੜੇ ਆ ਉਹਨਾਂ ਨੂੰ ਪ੍ਰਮੋਟ ਕਰੂੰਗਾ, ਤਾਂ ਹੁਣ ਕਰਨਾ ਪਊਗਾ ਕਿਉਂਕਿ ਲੋਕਾਂ 'ਚ ਥੂ ਥੂ ਹੋਣੀ ਸ਼ੁਰੂ ਹੋ ਗਈ। ਤਾਂ ਮੈਂ ਜਿਹੜੀ ਥੂ ਥੂ ਦੀ ਗੱਲ ਕਰ ਰਿਹਾ ਸੀ ਉਹ ਕਰਾਉਂਦੇ ਉਹ ਨੇ ਤੇ ਭੁਗਤਣਾ ਮਾਨ ਸਾਹਿਬ ਨੂੰ ਪੈ ਜਾਂਦਾ। ਹੁਣ ਕੱਲ੍ਹ ਛਾਜਲੀ ਸਕੂਲ ਆਫ ਐਮੀਨੈਂਸ, ਜਿੱਥੇ ਬੜਾ ਵਧੀਆ ਭਾਸ਼ਣ ਦਿੱਤਾ ਹੈ, ਮੇਰਾ ਪੇਕਾ ਹੈ, ਜਦੋਂ ਮੈਂ ਪੇਕੇ ਆਉਣਾ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ। ਭਾਸ਼ਣ ਤਾਂ ਦੇ ਆਏ, ਲੇਕਿਨ ਪੇਕੇ 'ਚ ਦੇਖਿਆ ਵੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਾਂ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਉਹ ਸਾਰੇ ਇਕੱਠੇ ਹੋ ਕੇ ਝੰਡੇ ਚੱਕੀ ਫਿਰਦੇ ਸੀ। ਅਸੀਂ ਪੁੱਛਣਾ, ਅਸੀਂ ਸਵਾਲ ਪੁੱਛਣੇ ਨੇ ਵੀ ਸਾਡਾ ਤੁਸੀਂ ਸਾਨੂੰ ਬੁਲਾ ਕੇ ਸਾਡਾ ਧੋਖਾ ਕਿਉਂ ਕੀਤਾ? ਤੁਸੀਂ ਉਹਨਾਂ ਦਾ ਗੋਬਿੰਦ ਛਾਜਲੀ ਤਾਂ ਗ੍ਰਿਫਤਾਰੀ ਕਰ ਲਿਆ ਮਜ਼ਦੂਰ ਲੀਡਰ ਨੂੰ, ਅਤੇ ਤੁਸੀਂ ਕਹਿੰਦੇ ਆਪਦੇ ਪੇਕੇ ਦੇ ਬੰਦਿਆਂ ਨੂੰ ਤੁਸੀਂ ਉਹ ਕਰੀ ਜਾਂਦੇ ਹੋ, ਅਤੇ ਊਂ ਕਹਿੰਦੇ ਵੀ ਮੈਂ ਬੜਾ ਪਾਪੂਲਰ ਲੀਡਰ ਹਾਂ। ਉਹ ਲੋਕ ਤਾਂ ਹੁਣੀ ਤੁਹਾਨੂੰ ਸਵਾਲ ਪੁੱਛਦੇ ਨੇ ਅਤੇ ਤੁਸੀਂ ਤੁਹਾਡੇ ਪੁਲਿਸ ਨੂੰ ਕੁੱਟਦੀ ਹੈ ਉਹਨਾਂ ਨੂੰ ਜੇ ਸਵਾਲ ਪੁੱਛਦੇ ਹੋ। ਅਤੇ ਤੁਸੀਂ ਇੰਨੀ ਕੁ ਸਕਰੀਨ ਤੋਂ ਬਾਅਦ ਤਾਂ ਮਾਪਿਆਂ ਨੂੰ ਅੰਦਰ ਜਾਣ ਦਿੱਤਾ ਉੱਥੇ ਆਪਦੇ ਪੇਕੇ ਵਾਲਿਆਂ ਨੂੰ। ਕਿਉਂ? ਕਿਉਂਕਿ ਲੋਕਾਂ ਨੇ ਹੁਣ ਹੁਣ ਸਤਾਈ 'ਚ ਤਾਂ ਫਿਰ ਇਹੀ ਕੁਛ ਹੋਣਾ। ਆਹ ਦੋ ਹੈ ਦੇਖੋ, ਇੱਕ ਮਾਨ ਸਾਹਿਬ ਨੂੰ ਜਿਹੜੀ ਮੁੱਖ ਮੰਤਰੀ ਨੂੰ ਕਿਸਾਨ ਘੇਰਨ ਚੱਲੇ ਸੀ ਤਾਂ ਸਵਾਲ ਪੁੱਛਣ ਚੱਲੇ ਸੀ, ਸਾਡੇ ਨਾਲ ਧੋਖਾ ਕਿਉਂ ਕੀਤਾ, ਸਾਡੇ ਤੰਬੂ ਕਿਉਂ ਉਖੇੜੇ, ਸਾਡਾ ਸਮਾਨ ਕਿਉਂ ਚੋਰੀ ਹੋਇਆ, ਦਿਓ ਜਵਾਬ। ਉੱਧਰੋਂ ਉਹਨੂੰ ਸ਼ੈਰੀ ਕਲਸੀ ਨੂੰ ਚੜ੍ਹਾਈ ਫਿਰਦੇ ਸੀ ਕਿਸਾਨ ਬੁਲਟ 'ਤੇ। ਅਤੇ ਪਤਾ ਨਹੀਂ ਇਹ ਮਾਡਲ ਮੇਰਾ ਖਿਆਲ ਹੈ ਹੰਸਰਾਜ ਹੰਸਰਾਜ ਸਾਰੇ ਕਿਤੇ ਇਹਨਾਂ 'ਤੇ ਲਾਗੂ ਹੋ ਜਾਣਾ ਹੁਣ ਸਤਾਈ ਲਈ। ਲੋਕ ਤਾਂ ਮਤਲਬ ਤਿਆਰ ਬੈਠੇ ਨੇ ਵੀ ਆਓ ਸਹੀ, ਦੇਖੀਏ ਤੁਹਾਨੂੰ, ਵੋਟਾਂ ਮੰਗਣ ਆਓ, ਕਿਹੜਾ ਬਦਲਾਅ ਤੁਸੀਂ ਲਿਆਂਦਾ। ਮਾਨ ਸਾਹਿਬ ਸੋਚਿਆ ਤਾਂ ਇਹ ਸੀ ਵੀ ਅਖੀਰਲੇ ਦੋ ਡੇਢ ਸਾਲ ਤੁਸੀਂ ਵਧੀਆ ਕਰੋਗਾ, ਕਿ ਨਵਾਂ ਕੀ ਸ਼ੁਰੂ ਕਰ ਲਿਆ, ਇਹਦਾ ਕੋਈ ਲੋੜ ਕੀ ਹੈ? ਕਦੇ ਤੁਸੀਂ ਸੋਚਿਆ? ਮੈਨੂੰ ਮੈਨੂੰ ਤਾਂ ਕਦੇ ਕਦੇ ਐਉਂ ਲੱਗਦਾ ਸੱਚਮੁੱਚ, ਅੱਜ ਮੈਂ ਤੁਹਾਨੂੰ ਆਪਣੇ ਦਿਲੋਂ ਗੱਲ ਦੱਸਦਾ ਤੁਹਾਨੂੰ ਪਿਆਰੇ ਦਰਸ਼ਕੋ, ਕਿ ਪੰਜਾਬ ਨੂੰ ਨਾ ਇਹ ਵੈਸੇ ਤਾਂ ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਵੀ ਲੀਡਰਲੈਸ ਜਿਹੇ ਹੋਏ ਪਏ ਆ ਆਪਾਂ। ਸਾਨੂੰ ਕੋਈ ਵੱਡਾ ਲੀਡਰ ਜਿਹਨੂੰ ਸਾਰੇ ਮੰਨਣ ਵੀ ਹਾਂ ਇਹ ਬੰਦਾ ਸਿਰਫ ਤੇ ਸਿਰਫ ਪੰਜਾਬ ਦੀ ਗੱਲ ਕਰਦਾ, ਪੰਜਾਬ ਦੀ ਮਿੱਟੀ ਦੇ ਨਾਲ ਇਹਦਾ ਮੋਹ ਹੈ, ਪੰਜਾਬ ਨਾਲ ਪ੍ਰਤੀਬੱਧ ਹੈ, ਪੰਜਾਬ ਪੰਜਾਬੀ ਨਾਲ ਪ੍ਰਤੀਬੱਧ ਹੈ, ਪੰਜਾਬ ਦੇ ਪਾਣੀਆਂ ਨਾਲ ਹੈ, ਇਸ ਤਰ੍ਹਾਂ ਦੇ ਲੀਡਰ ਮਿਲ ਜੂ ਆਪਾਂ। ਹੁਣ ਮੈਂ ਤਾਂ ਚਲੋ ਛੱਡੋ, ਜੇ ਨਹੀਂ ਵੱਡਾ ਮਿਲਣਾ, ਐਮ ਕੇ ਸਟਾਲਿਨ ਹੀ ਮਿਲ ਜੇ ਸਾਨੂੰ। ਆਹ ਦੇਖ ਲਓ ਤੁਸੀਂ ਐਮ ਕੇ ਸਟਾਲਿਨ, ਮਤਲਬ ਦਹੀਂ ਦੇ ਪੈਕਟ 'ਤੇ ਹਿੰਦੀ 'ਚ ਦਹੀਂ ਲਿਖਤਾ ਸੀ, ਪਾਤਾ ਸੀ ਰੌਲਾ, ਦੇਖ ਲਓ। ਅਤੇ ਇੱਥੇ ਸਾਡੇ ਪੰਜਾਬੀ ਨੂੰ ਕੋਈ ਪੁੱਛਦਾ ਨਹੀਂ, ਸਾਡੇ ਅਫਸਰ ਨਹੀਂ ਪੁੱਛਦੇ, ਸਾਡਾ ਤਾਂ ਹਾਲ ਇਹ ਹੋਇਆ ਪਿਆ। ਜਿਹੜੀ ਜਸਵੰਤ ਸਿੰਘ ਜ਼ਫਰ ਨੂੰ ਦੋ ਤਿੰਨ ਚਿੱਠੀਆਂ ਲਿਖਣੀਆਂ ਪਈਆਂ ਵੀ ਭਾਈ ਪੰਜਾਬੀ 'ਚ ਕਰ ਲਿਆ ਕਰੋ, ਐਕਟ ਇਹ ਕਹਿੰਦਾ ਪੰਜਾਬੀ 'ਚ ਕੰਮ ਕਰ ਲਓ। ਸਾਡੀ ਕੋਈ ਤਰਜੀਹ ਨਹੀਂ ਹੈ ਪੰਜਾਬ ਦੇ ਮਸਲਿਆਂ 'ਤੇ। ਹੁਣ ਜਿਵੇਂ ਉਹਨੇ ਜਿਹੜੇ ਸਟੇਟ ਆਟੋਨਮੀ ਦੀ ਗੱਲ ਕੀਤੀ ਹੈ, ਜਿਹੜੀ ਕਦੇ ਅਕਾਲੀਆਂ ਨੇ ਸ਼ੁਰੂ ਕੀਤੀ ਸੀ, ਜਿਹੜੀ ਕਿ ਅਨੰਦਪੁਰ ਸਾਹਿਬ ਦਾ ਮਤਾ, ਜਿਹਨੂੰ ਇੱਕ ਵੱਖਰਾ ਵਰਤਾਂਤ ਸਰਦਾ ਜੀ, ਇਹ ਤਾਂ ਦੇਸ਼ ਤੋਂ ਅਲੱਗ ਹੋਣਾ ਚਾਹੁੰਦੇ ਨੇ। ਕੀ ਹੁਣ ਐਮ ਕੇ ਸਟਾਲਿਨ ਨੂੰ ਵੀ ਇਹ ਕਹਿਣਗੇ ਵੀ ਤਾਮਿਲਨਾਡੂ ਵੀ ਦੇਸ਼ ਤੋਂ ਅਲੱਗ ਹੋਣਾ ਚਾਹੁੰਦਾ? ਲੇਕਿਨ ਐਮ ਕੇ ਸਟਾਲਿਨ ਆਪਣੇ ਸੂਬੇ ਦੇ ਨਾਲ ਜਿਹੜਾ ਹੈ ਪੂਰੀ ਤਰ੍ਹਾਂ ਵਫਾਦਾਰ ਹੈ। ਆਪਣੇ ਲੋਕ ਕਿੰਨੇ ਕੁ ਵਫਾਦਾਰ ਨੇ?
ਤੁਸੀਂ ਦੱਸੋ ਤਾਂ ਸਹੀ, ਸਾਡੇ ਸੂਬੇ ਦਾ ਸਾਨੂੰ ਪਤਾ ਵੀ ਸਾਡਾ ਪੈਸਾ ਕਿੰਨਾ ਕੁ ਬਾਹਰ ਜਾ ਰਿਹਾ, ਕਿਵੇਂ ਜਾ ਰਿਹਾ, ਲੋਕਾਂ ਨੂੰ ਕਿਤੇ ਪਤਾ ਨਹੀਂ ਇਹ ਗੱਲ ਕੀ ਕੌਣ ਕੀ ਆ ਕੇ ਇੱਥੇ ਕਰ ਰਿਹਾ। ਤੇ ਬਸ ਸਾਡੇ 'ਚ ਕੋਈ ਗੱਲ ਨਹੀਂ, ਸਾਡੇ ਤਾਂ ਬਸ ਕਰਿੰਦੇ ਬਣਾ ਲਿਆ, ਸਾਡੇ ਮੰਤਰੀਆਂ ਨੂੰ ਤਾਂ ਕਰਿੰਦੇ ਬਣਾ ਕੇ ਰੱਖਤਾ ਇੱਥੇ। ਇਹੀ ਹੈ ਨਾ ਗੱਲ, ਹੋਰ ਤਾਂ ਕੁਝ ਨਜ਼ਰ ਨਹੀਂ ਆ ਰਹੀ ਕਹਾਣੀ। ਤੋ ਇਹ ਸਾਰਾ ਜਿਹੜਾ ਸਿਸਟਮ ਹੈ ਉਹਨੂੰ ਸਮਝਣ ਦੀ ਲੋੜ ਹੈ। ਤੇ ਉਸ ਇਹ ਤਾਂ ਮਾਨ ਸਾਹਿਬ ਨੂੰ ਚਾਹੀਦਾ, ਜੇ ਤਾਂ ਸੱਚਮੁੱਚ ਹੀ ਇਹ ਪਾਰਟੀ ਜਿਹੜੀ ਹੈ, ਵੈਸੇ ਤਾਂ ਪਤਾ ਹੀ ਨਹੀਂ ਕੀ ਹੈ। ਜਦੋਂ ਮੈਂ ਕਹਿਣਾ ਕਿ ਐਮ ਕੇ ਸਟਾਲਿਨ ਚਾਹੀਦਾ ਤਾਂ ਉਦੋਂ 'ਚ ਮੈਂ ਇਹ ਮੇਰਾ ਮਤਲਬ ਹੁੰਦਾ ਕਿ ਸਾਡੇ ਜਿਹੜੇ ਬੁਨਿਆਦੀ ਮੁੱਦੇ ਨੇ ਨਾ, ਉਹਨਾਂ 'ਤੇ ਸਾਡਾ ਇੱਕ ਸਟੈਂਡ। ਸਾਡੇ ਸਿੱਖਿਆ ਨੀਤੀ 'ਤੇ ਕੀ ਸਟੈਂਡ ਹੈ ਜੀ? ਜੋ ਕਿਹਾ ਚਾਰ ਪੈਸੇ ਲਈ ਕੋਈ ਸਟੈਂਡ ਨਹੀਂ ਉੱਧਰ। ਤਾਂ ਹੀ ਤਾਂ ਮੈਂ ਸਟਾਲਿਨ ਦੀ ਗੱਲ ਕਰਦਾ। ਉਹਨੇ ਚੱਕ ਕੇ ਨਾਲ ਦੀ ਨਾਲ ਕਹਿਤਾ ਵੀ ਸਾਨੂੰ ਨਹੀਂ, ਅਸੀਂ ਨਹੀਂ ਮੰਨਦੇ ਤੁਹਾਡੀ, ਨਾ ਸਾਨੂੰ ਹਿੰਦੀ ਵਾਲੀ ਗੱਲ ਮਨਜ਼ੂਰ ਹੈ। ਅਤੇ ਇੱਥੇ ਅਸੀਂ ਪੀ ਐਮ ਸ਼੍ਰੀ ਦੇ ਸਕੂਲ ਵੀ ਚਲਾ ਦਿੱਤੇ। ਅਸੀਂ ਪਹਿਲਾਂ ਇੰਨਾ ਖਰਚਾ ਕਰਕੇ ਫੋਟੋਆਂ ਲਾਈਆਂ ਭਗਵੰਤ ਮਾਨ ਦੀਆਂ ਮੁਹੱਲਾ ਕਲੀਨਿਕ, ਨਾਲ ਦੀ ਨਾਲ ਜਦੋਂ ਉਹਨਾਂ ਨੇ ਘੂਰੀ ਵੱਟੀ, ਨਾਲ ਦੀ ਨਾਲ ਫੋਟੋਆਂ ਮਿਟਾਈਆਂ, ਦੂਜੀਆਂ ਲਾਈਆਂ। ਪੰਜਾਬ ਦਾ ਖਰਚਾ ਕਿੰਨਾ ਕਰੀ ਜਾਓਗੇ ਤੁਸੀਂ? ਮਤਲਬ ਸਵਾਲ ਜੇ ਤੁਹਾਨੂੰ ਕਰਦਾ ਤੁਸੀਂ ਫਿਰ ਔਖੇ ਹੋ, ਤੁਸੀਂ ਵੀ ਉਹਨੇ ਵੀ ਸਵਾਲ ਹੀ ਕੀਤਾ ਵੀ ਇਹ ਕਿੱਥੇ ਨੇ, ਤੁਸੀਂ ਕਿਉਂ ਇਹ ਲਾਅ ਐਂਡ ਆਰਡਰ ਦੀ। ਅਤੇ ਮੈਂ ਕੋਈ ਉਹਦੀ ਗੱਲ ਨਹੀਂ ਕਰਦਾ, ਮੈਂ ਤਾਂ ਉਹਨੂੰ ਵੀ ਕਹਿਣਾ ਬਾਜਵਾ ਸਾਹਿਬ ਨੂੰ ਵੀ, ਉਹਨਾਂ ਨੂੰ ਵੀ ਛੱਡਣ ਦੀ ਆਦਤ ਹੈ ਛੋਟੀਆਂ ਬੱਤੀ ਐਮ ਐਲ ਏ ਮੇਰੇ ਨਾਲ ਨੇ, ਇਹ ਫਲਾਣਾ ਉਹ ਵੀ ਕਰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਦਾ ਆਹ ਤਰੀਕਾ ਵਰਤਿਆ ਜਾਵੇ। ਸੋ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੋਈ ਕੋਈ ਆਪਾਂ ਤਾਂ ਅਰਦਾਸ ਹੀ ਕਰੀਏ ਕੋਈ ਵੱਡਾ ਲੀਡਰ ਆਵੇ। ਅਤੇ ਆਹ ਜਿਹੜਾ ਕੁਛ ਆਪਣਾ ਚੱਲ ਰਿਹਾ ਮੁੱਦਿਆਂ ਨੂੰ ਗਾਇਬ ਕਰ ਦਿਓ, ਮਨਫੀ ਕਰਤੇ ਮੁੱਦੇ। ਔਰ ਮੀਡੀਆ ਦਾ ਹਾਲ ਤਾਂ ਇਹੀ ਹੈ, ਮੀਡੀਆ 'ਚ ਗੱਲਾਂ ਤਾਂ ਇਹ ਵੀ ਬੜੀਆਂ ਕੀਤੀਆਂ ਸੀ ਪ੍ਰਤਾਪ ਸਿੰਘ ਬਾਜਵਾ ਨੇ ਉਸ ਇੰਟਰਵਿਊ 'ਚ, ਉਹ ਨਹੀਂ ਲੋਕਾਂ ਨੂੰ ਪਤਾ ਵੀ ਇਹ ਦਿੱਲੀ ਵਾਲੇ ਆਏ ਹੋਏ ਨੇ ਜੀ, ਇਹ ਲੁੱਟ ਰਹੇ ਨੇ ਦਿੱਲੀ ਵਾਲੇ ਨੂੰ, ਇਹਨਾਂ ਦੀ ਕੋਈ ਗੱਲ ਨਹੀਂ ਕੀਤੀ, ਬਸ ਇਕੱਲਾ ਇਹ ਚੱਕ ਲਓ ਅਤੇ ਉਹ ਤੋਂ ਬਾਅਦ ਰੌਲਾ ਪਵਾ ਦਿਓ ਅਤੇ ਉਹ ਖੁਸ਼ ਹੋਏ ਫਿਰਦੇ ਨੇ ਵੀ ਸਾਡੀ ਇੰਟਰਵਿਊ ਦੇ ਬੇਸ 'ਤੇ ਇਹ ਹੋ ਗਿਆ। ਉਹ ਨਹੀਂ, ਉਹਦੇ ਪੰਜਾਬ ਦੀ ਗੱਲ ਵੀ ਕਰ ਲਈਏ ਆਪਾਂ। ਆਖਰ ਕਿਸੇ ਨੇ ਜਿਹੜੀ ਪੰਜਾਬ ਦੇ ਹਿਤੈਸ਼ੀ ਵਫਾਦਾਰ ਪੰਜਾਬ ਦੇ ਲੋਕ ਜਿਹੜੇ ਨੇ ਉਹ ਤਾਂ ਸੋਚਦੇ ਹੀ ਹੋਣਗੇ ਨਾ। ਸੋ ਮੈਂ ਇਹ ਸਮਝਦਾ, ਮੈਂ ਸਿਰਫ ਇਸ ਕਰਕੇ ਅੱਜ ਦੀ ਇਹ ਵੀਡੀਓ ਪਾ ਰਿਹਾ ਕਿ ਆਹ ਜਿਹੜਾ ਕੁਛ ਹਾਈ ਕੋਰਟ ਨੇ ਕਿਹਾ ਜਾਂ ਬਾਈ ਅਪ੍ਰੈਲ ਤੱਕ ਕਦੇ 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 ਇਹ ਗੱਲਾਂ ਖਤਮ ਹੋਣ, ਪੰਜਾਬ ਦੀ ਗੱਲ ਹੋਵੇ, ਪੰਜਾਬ ਦੇ ਮੁੱਦਿਆਂ ਦੀ, ਬੁਨਿਆਦੀ ਮੁੱਦਿਆਂ ਦੀ। ਪੰਜਾਬ ਦਾ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਹੈ, ਪੰਜਾਬ ਦੀ ਧਰਤੀ ਨੂੰ ਕੈਂਸਰ ਹੋ ਰਿਹਾ ਹੈ, ਪੰਜਾਬ ਦੇ ਪਾਣੀਆਂ ਦੇ, ਪੰਜਾਬ ਦੇ ਪੰਜਾਬੀ ਦੇ ਜਿਹੜੇ ਬੋਲਦੇ ਇਲਾਕੇ। ਔਰ ਸੁਖਬੀਰ ਸਿੰਘ ਬਾਦਲ ਵੀ ਦੇਖੋ, ਅਠਾਰਾਂ ਮਤਿਆਂ 'ਚੋਂ ਕੋਈ ਗੱਲ ਨਹੀਂ ਕੀਤੀ ਉਹਦੀ। ਅਸੀਂ ਸਾਡਾ ਨਿਸ਼ਾਨਾ ਕੁਰਸੀ, ਆਪਾਂ ਸਤਾਈ 'ਚ ਕੁਰਸੀ ਲੈਣੀ ਹੈ ਬਸ, ਕੋਈ ਮਤਾ ਨਹੀਂ, ਕੋਈ ਗੱਲ ਨਹੀਂ ਕੀਤੀ ਪੰਜਾਬ ਦੇ ਮੁੱਦਿਆਂ ਦੀ। ਉਹ ਉਹ ਤਾਂ ਛੱਡੋ, ਇੱਕ ਨਵੀਂ ਪਾਰਟੀ ਬਣੀ ਹੈ, ਅੰਮ੍ਰਿਤਪਾਲ ਨੂੰ ਬਣਾ ਰਹੇ ਨੇ। ਉਹ ਭਾਈ ਕਦੇ ਪੰਥ ਦੀ ਗੱਲ, ਕਦੇ ਪੰਜਾਬ ਦੀ ਗੱਲ, ਕੋਈ ਉਹ ਨਹੀਂ ਹੈ, ਕੁਰਸੀ ਹੈ ਸਭ ਤੋਂ ਇੰਪੋਰਟੈਂਟ, ਕੁਰਸੀ ਬਣਾਈ ਪਏ ਆ। ਅਤੇ ਆਹ ਕੁਰਸੀ ਦੇ ਚੱਕਰ 'ਚ ਆਹ ਦੇਖ ਲਓ ਤੁਸੀਂ ਕੀ ਹੋ ਰਿਹਾ। ਖੈਰ ਆਪਾਂ ਗੱਲ ਜਾਰੀ ਰੱਖਾਂਗੇ, ਅੱਜ ਇੰਨਾ ਹੀ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।